ਜੇ ਮੈਂ ਐਂ ਕਹਿ ਦਾਂ ਵੀ ਇਹ 2012 ਮਾਡਲ ਹੈ ਜਾਂ 11 ਮਾਡਲ ਹੈ ਜਾਂ 10 ਮਾਡਲ ਹੈ, ਤੁਸੀਂ ਸਾਰੇ ਯਕੀਨ ਮੰਨ ਜਾਓਗੇ, ਪਰ ਨਾ 12 ਮਾਡਲ ਹੈ, ਨਾ 11, ਨਾ 10, ਇਹ ਹੈਗਾ 2003 ਮਾਡਲ। ਕੰਡੀਸ਼ਨ ਦਾ ਇਹ ਟਰੈਕਟਰ ਸਾਰਾ ਓਰੀਜਨਲ ਹੈ। ਇਹਦੇ ਮਗਰਾੜ ਹਾਲੇ ਤੱਕ ਧਰਮੇ ਨਾਲ ਦੇ ਨੇ ਬਈ। ਆਹ ਬਲਾਕ ਦਾ ਕਲਰ ਸਾਰਾ ਚੈੱਕ ਕਰਵਾ ਦੇ, ਕੱਲੀ ਕੱਲੀ ਰਬੜ ਜਿਹੜੀ ਕੰਪਨੀ ਚ ਆਉਂਦੀ ਹੈ ਹਾਲੇ ਤੱਕ ਉਸੇ ਤਰ੍ਹਾਂ ਹੀ ਆ। ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, 85 ਪੈਸੇ ਲਗਭਗ ਟਾਇਰ ਪਏ ਨੇ, ਰਿਮ ਰੁਮ ਸਾਰੇ ਨਾਲ ਦੇ ਨੇ। ਇਹ ਬਿਨਾ ਪਾਵਰ ਤੋਂ ਹੈ। ਹਿੱਸਾ ਵੀ ਚੈੱਕ ਕਰਵਾ ਦੇ ਧਰਮੇ ਬਈ, ਕੋਈ ਕਲਰ ਨਹੀਂ ਉਤਰਿਆ ਹੋਇਆ। ਇੱਧਰ ਚੈੱਕ ਕਰਵਾ ਦੇ। ਤੇ ਹੋਰ ਵੱਡੀ ਗੱਲ, ਤੇ ਇਹਨੂੰ ਆਪਾਂ ਵਿੱਚੋਂ ਚੈੱਕ ਕਰਵਾਈਏ। ਦੇਖ, ਸਾਰਾ ਟਰੈਕਟਰ ਉਹ ਨਵਾਂ ਹੈ। ਤੇ ਜੇ ਕਿਸੇ ਸੱਜਣ ਨੇ ਖਰੀਦਣਾ ਨਾ, ਧਰਮੇ ਇੱਧਰ ਵੀ ਆ ਜਾ ਬਈ, ਆਹ ਲੀਵਰਾਂ ਦੇ ਮਾਰ ਕੇ ਚੈੱਕ ਕਰਵਾ ਦੇ, ਜਮੀ ਨਹੀਂ ਘਾਸੇ ਪਏ ਹੋਏ। ਤੇ ਛਤਰੀ ਨਵੀਂ ਲੱਗੀ ਹੋਈ ਹੈ। ਤੇ ਆ ਵੀ ਚੈੱਕ ਕਰਵਾ ਦੇ ਇਹਦਾ ਲਿੰਕਾਂ ਲੁੰਕਾਂ ਦਾ। 3 ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ ਹੈ ਤੇ ਪਹਿਲੀ ਪਾਰਟੀ ਦੇ ਨਾਮ ਹੈ। ਜੇ ਕਿਸੇ ਭਰਾ ਨੇ ਖਰੀਦਣਾ ਹੈ, ਬਾਈ ਹੋਰਾਂ ਨੇ ਡਿਮਾਂਡ ਤਾਂ ਇਹਦੀ ਰੱਖੀ ਸੀ 3 ਲੱਖ ਰੁਪਈਆ, ਪਰ ਮੈਂ ਵੱਡਾ ਡਿਸਕਾਊਂਟ ਕਰਾ ਦਿੰਦਾ। ਹਾਂ ਜਾਂ ਨਾ, 2 ਲੱਖ ਤੇ 75,000 ਦਾ ਟਰੈਕਟਰ ਦਵਾ ਦੂੰ। ਕਿਸੇ ਵੀ ਭਰਾ ਨੇ ਖਰੀਦਣਾ, ਨਾਗਰੇ ਪਿੰਡ ਦੇ ਵਿੱਚ ਖੜ੍ਹਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜ੍ਹਾ। ਭਵਾਨੀਗੜ੍ਹ ਤੋਂ 13 ਕਿਲੋਮੀਟਰ, ਸੁਨਾਮ ਤੋਂ ਵੀ 13 ਕਿਲੋਮੀਟਰ ਹੈ ਤੇ ਸੰਗਰੂਰ ਤੋਂ ਵੀ 13 ਕਿਲੋਮੀਟਰ ਹੈ। ਘਰਾਚੋਂ ਦੇ ਨੇੜੇ ਪਿੰਡ ਪੈ ਜਾਂਦਾ ਹੈ। ਤੇ ਆਹ ਬੜੇ ਬੜੀਆਂ ਕੋਠੀਆਂ ਦੇ ਵਿੱਚ ਦੋ ਟਰੈਕਟਰ ਵਿਕਾਊ ਖੜ੍ਹੇ ਨੇ, ਇੱਕ ਜੌਂਡੀਅਰ ਹੈ ਤੇ ਇੱਕ 3630 ਹੈ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਨੰਬਰ ਕੈਪਸ਼ਨ ਦੇ ਵਿੱਚ ਹੈ, ਹੁਣੀ ਡਾਇਲ ਕਰੋ ਕਰਾ।